ਛੋਟੇ ਛੋਟੇ ਨਿਆਣਿਆਂ ਨੂੰ
ਘਰੇ ਹੀ ਹੋਣਾ ਨੰਬਰ ਭਾਈ ਨੂੰ ਪਿੰਡ ਕਹਿੰਦਾ, ਭਾਈ ਆਣ ਲੱਗੇ, ਆਪੇ ਫੋਨ ਕਰ ਦੇਣੇ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬੰਦਾ ਪਿੰਡ ਦਾ ਹੀ ਆ? ਹਾਂਜੀ, ਹਾਂਜੀ। ਇਹ ਕਦੋਂ ਤੋਂ ਹੋਇਆ ਇਦਾਂ, ਪਤਾ ਕੋਈ ਤੁਹਾਨੂੰ? ਬੜੇ ਚਿਰਾਂ ਦਾ? ਕਿੰਨੇ ਕੋ, 2 ਸਾਲ, 5 ਸਾਲ, 4 ਸਾਲ? ਇਹ ਕਿੱਦਾਂ ਹੋਇਆ, ਪਤਾ ਕੁਝ?
ਉਹ ਨਹੀਂ ਵਾਲੇ ਬਾਅਦ ਭਰਨਾ ਹੀ ਬੰਦ।
ਕੋਈ ਗੱਲ ਨਹੀਂ, ਉਹਦੀ ਬਣਾ ਲੈਂਦੇ।
ਕੀ ਕਹਿੰਦੇ ਆ ਹੁਣ?
ਕੋਈ ਨਹੀਂ, ਭਾਜੀ ਆਉਣ ਲੱਗੇ ਆ, ਉਹਨਾਂ ਨੂੰ ਬੋਲ ਫਿਰ ਲੈ ਜਾਓ, ਕੋਈ ਚੱਕਰ ਨਹੀਂ ਆ।
ਸਾਡੀ ਸੰਸਥਾ ਵਾ, ਸਾਡਾ ਉੱਥੇ ਮਾਨਤਾ ਸਾਹਿਬ ਬਿਰਧ ਆਸ਼ਰਮ ਆ। ਸਾਡੇ ਤਕਰੀਬਨ ਕੋਈ 60 ਦੇ ਕਰੀਬ ਮੈਂਬਰ ਰਹਿੰਦੇ ਉੱਥੇ। ਹਾਂਜੀ। ਤੇ ਸਾਨੂੰ ਆਹ ਵੀਰ ਸਾਡਾ ਗੈਰੀ ਆ, ਹੋਰ ਵੀ ਸਾਨੂੰ ਵੀਰਾਂ ਨੇ ਕਿਹਾ ਵੀ ਇੱਥੇ ਧਾਰੀਵਾਲ ਵੀਰ ਇਦਾਂ ਪਿੰਡ ਦੇ ਵਿੱਚ ਆਪਣਾ ਕੋਈ ਇਦਾਂ ਵੀਰ ਵਾ, ਜਿਹੜਾ ਇਦਾਂ ਫਿਰਦਾ ਵਾ ਲਵਾਰਸ ਥੋੜਾ ਜਿਹਾ, ਤੇ ਦੇਖਭਾਲ ਨਹੀਂ ਹੋਈ ਇਹਦੀ, ਥੋੜਾ ਦਿਮਾਗੀ ਤੋਂ ਅਪਸੈਟ ਵਾ, ਜਿਹਦੇ ਕਰਕੇ ਪਿੰਡ ਦੇ ਵਿੱਚ ਮਾਰਦਾ ਕੁੱਟਦਾ ਬੱਚੇ ਨੂੰ।
ਹਾਂ, ਇਹ ਗੁੱਡੇ ਉੱਤੇ ਮਰੋੜਾ ਮਾਰਦਾ।
ਤੇ ਸਾਨੂੰ ਉਹੀ ਇਹਨੇ ਕਿਹਾ ਵੀ ਇਹਨੂੰ ਆਪਾਂ ਉੱਥੇ ਲੈ ਜਾਈਏ, ਇਹਦਾ ਜਿੰਨਾ ਕੁ ਦਵਾਈ ਦਾਰੂ ਕੋਈ ਦੇਖਭਾਲ ਹੋਏਗੀ, ਇਹ ਠੀਕ ਕਰੀਏ ਇਹਨੂੰ ਤੇ ਬਾਅਦ ਚ ਜਦੋਂ ਆਪਣੇ ਪਰਿਵਾਰ 'ਚ ਫਿਰ ਆ ਜਾਏ। ਅਸੀਂ ਅੱਜ ਇਹਨੂੰ ਆਏ ਹਾਂ ਲੈਣ, ਤੇ ਮੈਂ ਪੁੱਛਣ ਨੇ ਵੀਰਾਂ ਨੂੰ, ਮੈਂ ਕਿਹਾ ਇਹਦੇ ਪਰਿਵਾਰ ਚ ਕਿੰਨੇ ਬੰਦੇ ਭਰਾ ਹੈਗੇ ਤੁਹਾਡੇ ਨਾਲ?
ਯਾਰ ਰੰਗੇ ਨੂੰ ਸੱਦਣਾ, ਉਹਨੂੰ ਸੱਦ ਲਾ ਬਾਅਦ ਚ।
ਉਹ ਨਹੀਂ ਨਾ ਹੁੰਦਾ।
ਯਾਰ ਮੈਂ ਨਾ ਫਿਰ ਵੀ ਵੇਖ ਲਾਂ, ਇੱਕ ਵਾਰੀ ਪੁੱਛ ਚੰਗਾ ਨਹੀਂ ਲੱਗਦਾ ਕੱਲ੍ਹ ਨੂੰ।
ਦੇਖੋ, ਜਿਹੜੀ ਗੱਲਬਾਤ ਹੈਗੀ ਨਾ, ਸਾਰੇ ਪਰਿਵਾਰ
ਮੈਂ ਥੋੜੇ ਦਿਨ ਹੋ ਗਏ ਤੇ ਇੱਥੇ ਰੋਟੀ, ਇਹ ਬੈਠਾ ਤੇ ਮੈਂ ਰੋਟੀ ਖਵਾਉਣ ਡਿਆ ਸੀ ਤੇ ਉਹ ਭਾਬੀ ਤੇਰੀ ਨਾਲ ਦੀ ਜਾਂਦੀ ਤੇ ਘਰ ਆ ਤੈਨੂੰ ਰੋਟੀ ਖਵਾਈਏ, ਬਾਅਦ ਚ ਇਹੋ ਜਿਹੇ ਲੋਕੀ ਪੰਗਾ ਪਾਉਂਦੇ ਹੁੰਦੇ ਆ।
ਬਾਅਦ ਪੰਗਾ ਪੈ ਕੇ ਫਾਇਦਾ ਨਹੀਂ।
ਲੜਾਈ ਤੁਹਾਡੇ ਗੱਲ ਨਾ ਪੈ ਜਾਏ।
ਫੋਨ ਕਰ ਲਾ, ਮੈਂ ਗੱਲ ਕਰ ਲੈਣਾ, ਉਹਨੂੰ ਕਹਿ 5 ਮਿੰਟ ਵਾਸਤੇ ਆ।
ਨਹੀਂ, ਕਿਹਨੂੰ?
ਤੂੰ ਗੱਲ ਕਰ ਲੈ।
ਅਸੀਂ ਕੋਈ ਵੀ ਕੰਮ ਕਰਨਾ ਜ਼ਿੰਮੇਵਾਰੀ ਨਾਲ ਕਰਨਾ ਵੀ ਕੱਲ੍ਹ ਨੂੰ ਸਾਰਿਆਂ ਸਹਿਮਤੀ ਨਾਲ ਅਸੀਂ ਜੇ ਲੈ ਕੇ ਜਾਣਾ ਤੇ ਇਦਾਂ ਨਹੀਂ ਕਰਨਾ।
ਤੂੰ ਚਾਹੁੰਦਾ ਵਾ ਵੀ ਇਹਨੂੰ ਠੀਕ ਹੋਣਾ?
ਹਾਂ ਹਾਂ।
ਬਸ ਠੀਕ ਹੈ।
ਆਪਣੇ ਭਰਾ ਕੰਮ ਕਰਨਾ ਭਾਜੀ, ਮੈਂ ਕੰਮ ਕਰਾਂਗਾ।
ਆਪਣਾ ਮੈਨੂੰ ਹੈਗਾ ਰੰਗ।
ਇੱਕ ਗੱਲ ਹੋਰ ਆ ਭਾਜੀ, ਇੱਕ ਹੁੰਦਾ ਵਾ ਚਲੋ ਬੰਦਾ ਕੋਈ ਗਲਤ, ਕੋਈ ਨਸ਼ੇ ਵਾਲੀ ਗੱਲ ਨਹੀਂ ਸੀ, ਮਿਹਨਤ ਕਰਦਾ ਹੁੰਦਾ ਸੀ, ਬੜਾ ਵਧੀਆ ਸੀ।
ਕਰਾ ਲਾ ਕਰਾਂਗੇ ਤੇਰੇ ਕੋਲ, ਠੀਕ ਆ।
ਬੜੀ ਮਿਹਨਤ
ਬਸ ਹੁਣ ਵੀ ਆ, ਹੁਣ ਵੀ ਜੇ ਕਿਤੇ ਜਿੱਦਾਂ ਇਹਨੂੰ ਹੁਣ ਪੈਸੇ ਦੇ ਦਿਓ ਕੋਈ 10 ਰੁਪਏ ਨੇ ਬੀੜੀ ਦਾ, ਹੋਰ ਨਹੀਂ ਕੋਈ, ਪਹਿਲਾਂ ਵੀ ਨਹੀਂ।
ਮਸਲਾ ਕੱਲਾ ਰਹਿ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ।
ਕੇਅਰ ਨਹੀਂ ਹੋਈ ਇਹਦੀ, ਕਹਿ ਲਓ ਕੇਅਰ ਨਹੀਂ ਹੋਈ, ਇਹ ਫਿਰਦਾ ਰਿਹਾ ਵਾ।
ਕੇਅਰ ਨਹੀਂ ਹੋਈ।
ਜਿਹੜੀ ਇਹਨੂੰ ਪ੍ਰੋਬਲਮ ਸੀ ਨਾ, ਉਹ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ।
ਉਹ ਇਹਨੂੰ ਪਰਿਵਾਰਾਂ ਵਾਲੇ ਉਹਨਾਂ ਵਿਚਾਰਿਆਂ ਕਰ
ਮਸਲਾ ਭਾਜੀ ਇਹੀ ਬਣ
ਆਪਣੇ ਪੈਰਾਂ ਤੇ ਹੋ ਜਾਏਗਾ ਕਿ ਨਹੀਂ? ਚਲੋ, ਤੁਹਾਨੂੰ ਕੋਈ ਇਹਦੇ ਵਿੱਚ ਹੈ ਤੇ ਨਹੀਂ ਆਬਜੈਕਸ਼ਨ, ਕੋਈ ਗੱਲਬਾਤ ਇਦਾਂ ਦੀ, ਹਨਾ? ਆ ਸਰਪੰਚ ਨੂੰ ਵੀ ਅਸੀਂ ਸੱਦਿਆ, ਸਰਪੰਚ ਵੀ ਆ ਗਿਆ ਵਾ ਤੇ ਇੱਥੇ ਸਾਬੀ ਵੀ ਇੱਥੇ ਹੀ ਆ। ਤੇ ਚਲੋ ਜੇ ਇਹਦਾ ਹੱਲ ਹੋ ਜੇ ਤੇ, ਹਨਾ? ਆ ਇੱਥੇ ਆ ਲਾਗੇ ਖਲੋਤਾ ਆ, ਸਾਬੀ ਨਾਲ ਗੱਲ ਕਰੋ।
ਰੰਗਾ ਹੀ ਇਹ ਗੱਲ ਕਰ ਲੈ।
ਕਰ ਗੱਲ।
ਹੈਲੋ।
ਅੱਛਾ, ਅੱਛਾ।
ਵਾਹ ਜੀ।
ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ।
ਹਾਂ ਹਾਂ, ਠੀਕ।
ਸਰਪੰਚ ਸਾਹਿਬ।
ਅੱਗੇ ਹੋ।
ਅਸੀਂ ਵੀਰ ਜੀ ਧਾਰੀਵਾਲ ਤੋਂ ਆਏ ਹਾਂ।
ਹਾਂਜੀ।
ਸਾਡੀ ਸੰਸਥਾ ਉੱਥੇ ਸਾਡੇ ਕੋਲ ਜਿੱਦਾਂ ਉੱਥੇ ਤਕਰੀਬਨ ਕੋਈ 60 ਵੀਰ ਸਾਡੇ ਕੋਲ ਮੈਂਬਰ ਰਹਿ ਰਹੇ ਆ, ਜਿਹੜੇ ਲਵਾਰਸ ਹੁੰਦੇ ਆ। ਪੰਜ ਬੁੱਢੇ ਤੇ ਜਿਹੜਾ ਸਾਡਾ ਭਰਾ ਵਾ ਗੈਰੀ, ਇਹਨੇ ਸਾਨੂੰ ਦੱਸਿਆ ਸੀ ਕਿ ਹੋਰ ਵੀ ਜਿਹੜੇ ਵੀਰਾਂ ਨੇ ਵੀ ਇੱਥੇ ਪਿੰਡ ਦੇ ਵਿੱਚ ਇੱਦਾਂ ਵੀਰ ਰਹਿੰਦਾ ਵਾ ਤੇ ਥੋੜ੍ਹਾ ਦਿਮਾਗੀ ਤੌਰ ਤੇ ਅਪਸੈਟ ਵਾ ਤੇ ਜਿਹੜਾ ਪਰੇਸ਼ਾਨ ਕਰਦਾ ਪਿੰਡ ਦੇ ਵਿੱਚ ਜਾਂ ਤੁਰਦਾ ਫਿਰਦਾ ਰਹਿੰਦਾ ਵਾ, ਮੈਂਟਲੀ ਅਪਸੈਟ ਰਹਿਣ ਡਿਆ ਵਾ। ਤੇ ਮੈਂ ਕਿਹਾ ਚਲੋ ਅੱਜ ਅਸੀਂ ਆਏ ਹਾਂ ਇੱਧਰ, ਮੈਂ ਚਲੋ ਗੱਲਬਾਤ ਕਰੀਏ ਪਰਿਵਾਰ ਨਾਲ। ਤੇ ਪਰਿਵਾਰ ਆ ਛੋਟਾ ਵੀਰ ਆ ਮੇਰੇ ਖਿਆਲ ਨਾਲ ਇਹਦਾ।
ਹਾਂਜੀ।
ਇਹ ਸਾਰੇ ਕਹਿੰਦੇ ਵੀ ਲੈ ਜਾਓ। ਮੈਂ ਕਿਹਾ ਚਲੋ ਸਾਨੂੰ ਫਿਰ ਵੀ ਪਿੰਡ ਦੇ ਸਰਪੰਚ ਨਾਲ ਗੱਲ ਕਰਕੇ ਸਾਨੂੰ ਪਿੰਡ ਵੱਲੋਂ ਅਸੀਂ ਮਾੜਾ ਜਿਹਾ ਇੱਕ ਵਾਰੀ ਕੋਈ ਲਿਖਤੀ ਦੇ ਦਿਓ, ਕੀ ਹੋ ਜਾਂਦਾ ਵਾ ਵੀ ਸਾਨੂੰ ਲਿਖਤੀ ਮਾੜਾ ਮਿਲ ਜੇ ਵੀ ਭਾਜੀ ਇਹ ਬੰਦਾ ਸਾਡੇ ਪਿੰਡ ਦੇ ਵਿੱਚ ਇੱਦਾਂ ਰਹਿੰਦਾ ਪਿਆ ਵਾ, ਵੀ ਅਸੀਂ ਚਾਹੁੰਦੇ ਵੀ ਤੁਸੀਂ ਇਹਨੂੰ ਆਪਣੀ ਸੰਸਥਾ ਲੈ ਕੇ ਜਾਓ, ਉੱਥੇ ਜਾ ਕੇ ਇਹਦੀ ਦੇਖਭਾਲ ਦਵਾਈ ਦਾਰੂ ਕਰ ਸਕਦੇ ਤੁਸੀਂ।
ਠੀਕ ਆ, ਪਹਿਲਾਂ ਤੇ ਬਹੁਤ ਵਧੀਆ ਸੀ ਇਹ, ਬਿਲਕੁਲ ਸਹੀ ਸੀ। ਕੰਮ ਕੁਮ ਕਰਦੇ ਇਹਨਾਂ ਦੇ ਨਾ ਫਾਦਰ ਸਾਹਿਬ ਮੰਡੀਆਂ ਦਾ ਕੰਮ ਕਰਦੇ ਸੀ, ਚੌਧਰੀ ਦਾ ਪੱਲੇਦਾਰੀ। ਕੋਈ ਪੈਸਿਆਂ ਪੂਸਿਆਂ ਦਾ ਇਹਨਾਂ ਦਾ ਹੋਇਆ, ਕੋਈ ਘਾਟਾ ਘੁਟਾ ਪੈ ਗਿਆ ਸੀ ਇਹਨਾਂ ਨੂੰ। ਉਦੋਂ ਦਾ ਇਹਨੂੰ ਸੱਟ ਵੱਜੀ ਆ ਦਿਮਾਗ ਤੇ। ਤੇ ਕਾਫੀ ਮਤਲਬ ਅਸੀਂ ਵੀ
ਇਹ ਕਿੰਨੇ ਚਿਰ ਪੁਰਾਣੀ ਗੱਲ ਹੈ ਵੀਰ ਜੀ?
ਇਹ 2007 ਦੀ।
ਮਤਲਬ ਹੋ ਗਏ ਕੋਈ ਇਹਦਾ ਮਤਲਬ ਧਾਰੀ ਦੇ ਪਿੰਡ ਲੇਹਲ ਜੀ।
ਹਾਂਜੀ, ਥੱਲੇ ਲਾ ਕੇ।
LCD ਤੇ।
ਆਪਣਾ ਭਾਜੀ ਕੀ ਸ਼ੁਭ ਨਾਮ ਹੈ?
ਸਾਡਾ ਪੰਕਜ ਦੀ ਭਾਜੀ।
ਅੱਛਾ, ਪੰਕਜ।
ਪੰਕਜ ਲੇਹਲ।
ਲੇਹਲ ਇੱਥੇ ਮੈਂ ਕਿ ਵਿਧੀਪੁਰ ਵਾਲਾ।
ਵਿਧੀਪੁਰ ਦੇ ਨਾਲ ਹੀ ਹੈ ਜੀ।
ਹਾਂ, ਵਿਧੀਪੁਰ।
ਵਿਧੀਪੁਰ ਦੇ ਨਾਲ ਹੀ ਲੇਹਲ ਆ। ਸਾਡੇ ਪਿੰਡ ਦਾ ਉਹ ਆਪਣੀ ਗੱਦੀ ਬੜੀ ਮਸ਼ਹੂਰ ਆ
ਬਹੁਤ ਬਹੁਤ ਜ਼ਿਆਦਾ ਮੇਲਾ ਲੱਗਦਾ ਬੜਾ ਤਗੜਾ ਸਾਡੇ ਨਾ। ਮੈਂ ਇੱਥੇ
ਦੱਸ ਦੇ ਫਿਰ, ਨਾਂ ਦੱਸ ਫਿਰ ਪੂਰਾ। ਨਾਂ ਦੱਸ ਦੇ ਪੂਰਾ।
ਨਾਮ ਦੱਸ ਦੇ ਪੂਰਾ ਜ਼ੋਰ ਨਾਲ।
ਨਾ। ਜ਼ੋਰ ਨਾਲ।
ਨਾ। ਘੁੰਗਰੀ।
ਘੁੰਗਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸੰਗਤ ਜੀ ਧਾਰੀਵਾਲ ਖਿੱਚੀਆਂ, ਨੇੜੇ ਪੰਡੋਰੀ ਮਹੰਤਾਂ ਦੀ, ਨਹੀਂ, ਪੰਡੋਰੀ ਮਹੰਤਾਂ ਦੀ। ਇੱਥੇ ਸਾਡਾ ਵੀਰ ਹੈ ਜੀ, ਨਾਮ ਹੈ ਇਹਦਾ ਰਛਪਾਲ। ਇਹ ਧਾਰੀਵਾਲ ਪਿੰਡ ਖਿੱਚੀਆਂ ਰਹਿਣ ਵਾਲਾ ਜੀ।
ਰਛਪਾਲ ਮਸੀਹ।
ਰਛਪਾਲ ਮਸੀਹ ਜੀ। ਇਹ ਸਾਰੇ ਨਗਰ ਦੇ ਨਿਵਾਸੀ ਇਕੱਠੇ ਹੋਏ ਆ ਜੀ। ਇਹ ਵੀਰ ਤਕਰੀਬਨ ਪਿਛਲੇ ਕੋਈ 5-6 ਸਾਲ ਤੋਂ, ਭਾਜੀ 5-6 ਸਾਲ ਤੋਂ ਕਹਿ ਸਕਦੇ ਹਾਂ?
ਹਾਂਜੀ, ਹਾਂਜੀ, 2007 ਤੋਂ।
2007 ਤੋਂ।
ਤੇਰੀ ਵਰਲਡ ਸੀ।
ਤੁਸੀਂ ਦੱਸ ਦਿਓ ਮਾੜਾ ਜਿਹਾ। 2007 ਤੋਂ ਇਹ ਵੀਰ ਥੋੜ੍ਹਾ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ ਵਾ, ਜਿਹਦੇ ਕਰਕੇ ਇਹ ਵੀਰ ਸਾਰਾ ਦਿਨ ਇਦਾਂ ਪਿੰਡ 'ਚ ਘੁੰਮਦਾ ਰਹਿੰਦਾ ਵਾ।
ਇਹ ਤਾਂ ਖੋਲ ਦੇ ਸਾਲਿਆ, ਇਹਨੂੰ ਕਸ਼ਮੀਰ ਭੇਜ ਦਿਓ।
ਇਸੇ ਤਰ੍ਹਾਂ ਹੀ ਇਹ ਥੋੜ੍ਹਾ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ ਦਾ ਵਾ। ਕਿਸੇ ਕਾਰਨ ਕੋਈ ਪੈਸਿਆਂ ਦਾ ਲੈਣ ਦੇਣ ਕਰਕੇ ਜਾਂ ਪਰਿਵਾਰ 'ਚ ਕੀ ਮਸਲਾ ਬਣਿਆ ਵਾ, ਉਹ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ। ਜਦੋਂ ਬਾਅਦ ਇਹ ਦਿਮਾਗ ਵਾ ਉਹ ਠੀਕ ਨਹੀਂ ਹੋਇਆ। ਪਿੰਡ ਵਾਲਿਆਂ ਨੇ ਵੀਰ ਦੱਸਦੇ ਨੇ ਵੀ ਅਸੀਂ ਬਹੁਤ ਵਾਰੀ ਜਿਹੜਾ ਇਹਦਾ ਦਵਾਈ ਦਾਰੂ ਕੀਤਾ ਵਾ, ਲੈ ਕੇ ਦਿੱਤੀ ਆ, ਪਰ ਇਹ ਖਾਂਦਾ ਵਾ, ਠੀਕ ਹੋ ਜਾਂਦਾ, ਫਿਰ ਉੱਥੇ ਆ ਜਾਂਦਾ ਵਾ। ਤੇ ਇਹਦੀ ਵਿਆਹ ਵੀ ਹੋਇਆ ਵਾ, ਇਹਦੇ ਬੱਚੇ ਦੋ, ਇਹਦੇ ਬੇਟੇ ਭਾਜੀ?
ਕਿੰਨੇ ਬੇਟੇ ਦੇ?
ਦੋ।
ਦੋ ਬੇਟੇ ਆ ਜੀ। ਦੋ ਬੇਟੇ, ਉਹ ਕੰਮ ਕਾਰ ਕਰਦੇ, ਪਰ ਉਹ ਵੀ ਇਹਦੇ ਡਰੋਂ ਆਪਣੇ ਨਾਨਕੇ ਕਿੱਥੇ ਚਲ ਗਏ ਹੁਣ?
ਉਹ ਪਿੰਡ ਦਾ ਨਾਂ ਕੀ ਹੈ ਸਾਬੀ?
ਬਲਵੰਡੀ।
ਬਲਵੰਡੀ।
ਬਲਵੰਡਾ।
ਬਲਵੰਡਾ।
ਬਲਵੰਡਾ ਝੰਡੇ।
ਬਲਵੰਡਾ, ਉੱਥੇ ਚਲ ਗਏ ਨੇ। ਇਹ ਇਹਨਾਂ ਛੋਟੇ ਭਰਾ ਨੇ। ਤੁਹਾਡਾ ਨਾਂ ਕੀ ਭਾਜੀ? ਸਾਬੀ। ਸਾਬੀ। ਹਾਂਜੀ। ਇਹ ਵੀਰ ਘਰ ਪਰਿਵਾਰ ਸਾਰਾ ਹੈਗਾ, ਭਰਾ ਨੇ, ਸਾਰੇ ਆਪੋ ਆਪਣੇ ਕੰਮਾਂ ਕਰਦੇ ਨੇ, ਪਰ ਇਹ ਵੀ ਜਿੰਨੀ ਕੁ ਉਹਨਾਂ ਦੀ ਦੇਖਭਾਲ ਹੋਣ ਡਈ ਕਰਦੇ ਆ, ਪਰ ਇਹ ਵੀਰ ਦਿਮਾਗੀ ਤੌਰ ਤੇ ਅਪਸੈਟ ਹੋਣ ਕਰਕੇ ਸਾਰਾ ਦਿਨ ਪਿੰਡ 'ਚ ਘੁੰਮਦਾ ਰਹਿੰਦਾ, ਲਾਗੇ ਲਾਗੇ ਪਿੰਡਾਂ 'ਚ ਚਲ ਜਾਂਦਾ ਵਾ। ਤੇ ਪਿੰਡ ਵਾਲੇ ਵੀਰ ਦੱਸਦੇ ਨੇ ਕਿ ਇਹ ਬੱਚਿਆਂ ਨੂੰ ਹੋ ਗਿਆ ਜਾਂ ਕਿਸੇ ਅੱਗੇ ਵੀ ਕੋਈ ਸੱਟ ਪਿੱਟ ਲਾ ਆਉਂਦਾ ਵਾ, ਕਿਸੇ ਦੇ ਇੱਟ ਮਾਰ ਦੂਗਾ, ਵੱਟਾ ਮਾਰ ਦੂਗਾ, ਜਿਹਦੇ ਕਰਕੇ ਸਾਰੇ ਨਗਰ ਨਿਵਾਸੀ ਇਸ ਤੋਂ ਕਾਫੀ ਪਰੇਸ਼ਾਨ ਨੇ ਵੀ ਅੱਜ ਸਾਨੂੰ ਸਾਡਾ ਗੈਰੀ ਵੀਰ, ਹੋਰ ਵੀ ਜਿਹੜੇ ਸੱਜਣ ਸਾਡੇ ਭਾਜੀ ਹੁਣੇ, ਤੁਹਾਡਾ ਨਾਂ ਕੀ ਭਾਜੀ?
ਵਿਕਰਮ ਜੀ।
ਵਿਕਰਮਜੀਤ ਸਿੰਘ ਭਾਜੀ, ਸਰਪੰਚ ਸਾਹਿਬ ਹੁਣੇ ਮਿਲੇ ਸੀ, ਤੁਹਾਡਾ ਬਾਪੂ ਜੀ?
ਹਾਂਜੀ।
ਤੇ ਇਹ ਸਾਰੇ ਬਜ਼ੁਰਗ ਪਿੰਡ ਦੇ ਮੋਹਤਬਾਰ ਨੇ ਜੀ। ਇਹ ਸਾਰੇ ਆਪਣੀ ਮੌਜੂਦਗੀ ਦੇ ਵਿੱਚ ਸਾਨੂੰ ਇਹੀ ਕਹਿੰਦੇ ਪਏ ਵੀ ਇਸ ਵੀਰ ਨੂੰ ਤੁਸੀਂ ਆਪਣੇ ਸੰਸਥਾ ਦੇ ਮਾਨਵਤਾ ਸੇਵਾ ਬਿਰਧ ਆਸ਼ਰਮ ਉੱਥੇ ਲੈ ਕੇ ਜਾਓ, ਤਾਂ ਜੋ ਕਿ ਇਸ ਵੀਰ ਦਾ ਉੱਥੇ ਦਵਾਈ ਦਾਰੂ ਕਰਕੇ ਇਲਾਜ ਹੋ ਸਕੇ ਔਰ ਆਪਣੀ ਇਹ ਠੀਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਸਟਾਰਟ ਕਰ ਸਕੇ ਔਰ ਆਪਣੇ ਪਰਿਵਾਰ 'ਚ ਆ ਸਕੇ। ਅੱਜ ਅਸੀਂ ਸਾਰੇ ਪਿੰਡ ਦੀ ਮੌਜੂਦਗੀ 'ਚ, ਸਰਪੰਚ ਸਾਹਿਬ ਵੀ ਇੱਥੇ ਨੇ, ਸਾਰੀ ਮੌਜੂਦਗੀ 'ਚ ਆਪਾਂ ਇਹਨਾਂ ਨੂੰ ਆਪਣੇ ਮਾਨਵਤਾ ਸੇਵਾ ਬਿਰਧ ਆਸ਼ਰਮ ਲੈ ਕੇ ਚੱਲੇ ਆਂ। ਉਸ ਤੋਂ ਬਾਅਦ ਇਸ ਵੀਰ ਦਾ ਉੱਥੇ ਇਲਾਜ ਸ਼ੁਰੂ ਕੀਤਾ ਜਾਏਗਾ, ਦਵਾਈ ਦਾਰੂ, ਤਾਂ ਜੋ ਕਿ ਗੁਰੂ ਮਹਾਰਾਜ ਕਿਰਪਾ ਕਰਨ, ਉੱਥੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਦੁਬਾਰਾ ਜਦੋਂ ਵੀ ਆ ਨਵੀਂ ਜੀਵਨ ਸ਼ੁਰੂਆਤ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਪਹਿਲੇ ਵੀ ਮੈਨੂੰ ਬਾਬੇ ਲੈ ਗਏ ਸੀ ਗੱਡੀ 'ਚ ਆਪਣੀ, ਤੇ ਹੁਣ ਕਹਿੰਦਾ ਮੈਂ ਤੁਹਾਡੇ ਫੇਰ ਬਾਬਿਆਂ ਨਾਲ ਹੀ ਚੱਲਾਂ ਵਾਂ।
ਠੀਕ ਆ, ਠੀਕ ਆ।
ਠੀਕ ਆ।
ਇਹਨੂੰ ਨਵ੍ਹਾ ਦੇਣਾ ਕੋਲਡ।